ਕਿਸੇ ਸ਼ਹਿਰ ਵਿੱਚ ਚਾਰ ਦੋਸਤ ਰਹਿੰਦੇ ਸਨ ਉਹ ਹਮੇਸ਼ਾ ਇਕੱਠੇ ਹੀ ਰਹਿੰਦੇ ਉਹਨਾਂ ਵਿੱਚੋਂ ਤਿੰਨ ਬਹੁਤ ਗਿਆਨੀ ਸਨ ਚੌਥਾ ਦੋਸਤ ਇੰਨਾ ਗਿਆਨੀ ਤਾਂ ਨਹੀਂ ਸੀ ਪਰ ਫਿਰ ਵੀ ਉਹ ਦੁਨੀਆਦਾਰੀ ਦੀਆਂ ਗੱਲਾਂ ਬਹੁਤ ਚੰਗੀ ਤਰ੍ਹਾਂ ਜਾਣਦਾ ਸੀ ਇੱਕ ਦਿਨ ਉਹਨਾਂ ਨੇ ਫੈਸਲਾ ਕੀਤਾ ਕਿ ਕਿਉਂ ਨਾ ਦੂਰ ਦੂਰ ਦੇਸ਼ ਵਿੱਚ ਘੁੰਮਣ ਕਮਾਉਣ ਉਹਨਾਂ ਨੂੰ ਵੇਖਿਆ ਜਾਵੇ ਤਾਂ ਨਾਲ ਹੀ ਦੌਲਤ ਕਮਾਈ ਜਾਵੇ ਉਹੋ ਘਰੋਂ ਤੁਰ ਪਏ ਤੇ ਛੇਤੀ ਹੀ ਇੱਕ ਸੰਘਣੇ ਜੰਗਲ ਵਿੱਚ ਪੁੱਜ ਗਏ ਰਹਾ ਵਿੱਚ ਉਹਨਾਂ ਨੇ ਕਿਸੇ ਜਾਨਵਰ ਦੀ ਹੱਡੀਆਂ ਜ਼ਮੀਨ ਉੱਤੇ ਖਿੰਡੀਆਂ ਹੋਈਆਂ ਵੇਖੀਆਂ ਇੱਕ ਗਿਆਨੀ ਬੋਲਿਆ ਸਾਨੂੰ ਆਪਣਾ ਗਿਆਨ ਪਰਖਣ ਦਾ ਮੌਕਾ ਮਿਲ ਗਿਆ ਹੈ ਇਹ ਹੱਡੀਆਂ ਕਿਸੇ ਮਰੇ ਹੋਏ ਜਾਨਵਰ ਦੀਆਂ ਹਨ ਮੈਂ ਮੈਂ ਉਹਨਾਂ ਨੂੰ ਦੁਬਾਰਾ ਜੋੜਾਂ ਜੋੜ ਦਿਆਂਗਾ ਕਿਉਂਕਿ ਮੈਨੂੰ ਪਤਾ ਹੈ ਕਿ ਇਹਨਾਂ ਹੱਡੀਆਂ ਨੂੰ ਕਿਵੇਂ ਜੋੜਿਆ ਜਾ ਸਕਦਾ ਹੈ ਦੂਜਾ ਦੋਸਤ ਨੇ ਕਿਹਾ ਮੈਂ ਇਸ ਜਾਨਵਰ ਉੱਤੇ ਮਾਸ ਅਤੇ ਖਲ ਚੜਾ ਦਿਆਂ ਖਲ ਚੜਾ ਦੇਵਾਂਗਾ ਤੇ ਨਾਲ ਹੀ ਖੂਨ ਪਾ ਦੇਵਾਂਗਾ ਤੀਜੇ ਦੋਸਤ ਨੇ ਕਿਹਾ ਮੈਂ ਆਪਣੇ ਅਨਮੁੱਲੇ ਗਿਆਨ ਨਾਲ ਇਸ ਜਾਨਵਰ ਨੂੰ ਜ਼ਿੰਦਾ ਕਰ ਦੇਵਾਂਗਾ ਪਹਿਲਾ ਗਿਆਨੀ ਜਵਾਨ ਨੇ ਉਸ ਨੂੰ ਜਾਨਵਰ ਦੀਆਂ ਦੀਆਂ ਹੱਡੀਆਂ ਸਹੀ ਜੋੜ ਦਿੱਤੀਆਂ ਤੇ ਦੂਜੇ ਨੇ ਉਸ ਉੱਤੇ ਮਾਸ ਤੇ ਖਲ ਚੜਾ ਦਿੱਤੀ ਅਤੇ ਖੂਨ ਪਾ ਦਿੱਤਾ ਚੌਥੇ ਜਵਾਨ ਜੋਰ-ਜੋਰ ਦੀ ਰੋਲਾ ਪਾਉਣ ਲੱਗਾ ਰੁਕ ਜਾਓ ਇਸ ਜਾਨਵਰ ਵਿੱਚ ਜਾਣ ਤਾਂ ਜਾਨ ਨਾ ਪਾਇਓ ਇਹ ਤਾਂ ਸ਼ੇਰ ਹੈ ਪਰ ਗਿਆਨਦੋਸਤ ਗਿਆਨੀ ਦੋਸਤ ਨੇ ਉਸ ਦੀ ਗੱਲ ਨਾ ਸੁਣੀ ਉਹਨਾਂ ਨੇ ਉਸ ਨੂੰ ਜ਼ਿੰਦਾ ਕਰਨ ਦੀ ਪੱਕੀ ਤਿਆਰੀ ਹੋਈ ਪੱਕੀ ਧਾਰੀ ਹੋਈ ਉਹਨਾਂ ਨੇ ਉਸ ਨੂੰ ਜੂੰਦਾ ਕਰਨ ਦੀ ਪੱਕੀ ਧਾਰੀ ਹੋਈ ਸੀ ਦੁਨੀਆਦਾਰੀ ਜਾਣਨ ਵਾਲੇ ਦੋਸਤ ਕਹ ਲਈ ਨਾਲ ਲੱਗੇ ਰੱਖੋ ਲੱਗੇ ਰੱਖੋ ਉੱਤੇ ਚੜ ਗਏ ਤਾਂ ਵੇਖਣ ਲੱਗੇ ਤੀਜੇ ਦੋਸਤ ਨੇ ਸ਼ੇਰ ਵਿੱਚ ਜਾਣ ਪਾ ਦਿੱਤੀ ਸ਼ੇਰ ਜੂੰਦਾ ਹੁੰਦਿਆਂ ਹੀ ਦਹਾੜਨ ਲੱਗਾ ਤੇ ਤਿੰਨਾਂ ਗਿਆਨੀਆਂ ਉੱਤੇ ਚਪਟਿਆ ਚੌਥਾ ਦੋਸਤ ਨੇ ਵਹਿੰਦਿਆਂ ਵਹਿੰਦਿਆਂ ਹੀ ਸ਼ੇਰ ਨੇ ਉਹਨਾਂ ਨੂੰ ਮਾਰ ਦਿੱਤਾ ਚੌਥਾ ਦੋਸਤ ਨੂੰ ਦੁੱਖ ਤਾਂ ਬੜਾ ਹੋਇਆ ਪਰ ਉਹ ਕੀ ਕਰ ਸਕਦਾ ਸੀ ਸਿੱਖਿਆ ਅਕਲ ਤੋਂ ਬਿਨਾ ਗਿਆਨ ਮਾਰੂ ਹੋ ਸਕਦਾ ਹੈ